ਅੱਜ ਤਾਂ ਇਹਨਾਂ ਨੇ ਪੰਜ ਮਿੰਟ 'ਚ ਸ਼ਰਧਾਂਜਲੀਆਂ ਜਿਹੜੀਆਂ ਸੀਗੀਆਂ ਉਹ ਦੇ ਕੇ ਤੇ ਸੈਸ਼ਨ ਉਠਾਤਾ। ਔਰ ਇਹ ਉਹ ਲੋਕ ਨੇ, ਜਦੋਂ ਆਪੋਜੀਸ਼ਨ ਸੀ ਨਾ, ਇਹ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਉਂਦੇ ਸੀ, ਦੇਖੋ ਜੀ ਇੱਕ ਕਰੋੜ ਰੁਪਇਆ ਸੈਸ਼ਨ ਦਾ ਲੱਗਦਾ ਇੱਕ ਦਿਨ ਤੇ, ਤੇ ਸਰਕਾਰ ਸਿਰਫ ਸ਼ਰਧਾਂਜਲੀ ਦੇ ਕੇ ਉਠਾ ਦਿੰਦੀ ਜੀ, ਅੱਧੇ ਘੰਟੇ ਦੀ ਬ੍ਰੇਕ ਦੇ ਕੇ, ਪੰਦਰਾਂ ਮਿੰਟ ਦੀ ਬ੍ਰੇਕ ਦੇ ਉੱਤੇ ਬਿਜ਼ਨਸ ਕਰਨਾ ਚਾਹੀਦਾ। ਅੱਜ ਨਹੀਂ ਕੀਤਾ। ਰਹਿ ਗਿਆ ਇੱਕ ਦਿਨ। ਇਹ ਜਿਹੜਾ ਇੱਕ ਦਿਨ ਹੈ, ਇਹ ਬੇਸਿਕਲੀ ਮਜੀਠੀਏ ਦੇ ਅਰੈਸਟ ਨੂੰ ਲੈ ਕੇ ਵਾਹ ਵਾਹ ਖੱਟਣਾ ਤੇ ਭੰਡੀ ਕਰਨੀ ਆਪੋਜੀਸ਼ਨ ਦੇ। ਏਜੰਡਾ ਇਹਨਾਂ ਦਾ ਇਹ ਆ। ਜਿਹੜਾ ਬੇਅਦਬੀਆਂ ਦਾ ਲਾਅ ਆ ਨਾ, ਤੁਸੀਂ ਆਈਪੀਸੀ ਜਿਹੜਾ ਹੁਣ ਬੀਐਨਐਸ ਆ ਲਾਅ, ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ। ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਸਤਾਰਾਂ ਚ ਇਸ ਲਾਅ ਨੂੰ ਅਮੈਂਡ ਕਰਕੇ ਆਈਪੀਸੀ ਨੂੰ ਇੱਕ ਬਿੱਲ ਪੇਸ਼ ਕਰਕੇ ਤੇ ਵਿਧਾਨ ਸਭਾ 'ਚ ਕਿਹਾ ਸੀਗਾ ਕਿ ਜਿਹੜੇ ਲੋਕ ਬੇਅਦਬੀਆਂ ਕਰਦੇ ਨੇ ਕਿਸੇ ਵੀ ਗ੍ਰੰਥ ਦੀ, ਉਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਹੈ। ਉਹ ਅੱਜ ਤੱਕ ਜਿਹੜਾ ਹੈ ਬਿੱਲ, ਉਹ ਕਿਤੇ ਦਿੱਲੀ ਦੇ ਕਿਸੇ ਕੋਨੇ ਵਿੱਚ ਮਿੱਟੀ ਉਹਦੇ ਤੇ ਚੱਕ ਰਿਹਾ ਵਾ। ਇਹ ਹੁਣ ਸਿਰਫ ਲੋਕਾਂ ਨੂੰ ਦਿਖਾਉਣ ਲਈ ਕਿ ਸਾਢੇ ਤਿੰਨ ਸਾਲ ਤੱਕ ਬੇਅਦਬੀ ਤੇ ਕੀਤਾ ਕੁਛ ਨਹੀਂ। ਸਾਰੇ ਅਫਸਰਾਂ ਨੇ ਜ਼ਮਾਨਤਾਂ ਕਰਾ ਲੀਆਂ, ਸਾਰੇ ਅਫਸਰਾਂ ਦੀਆਂ ਟਰਾਇਲਾਂ ਸਟੇ ਹੋ ਗਈਆਂ, ਟੋਟਲ ਫੇਲ ਹੋ ਗਏ। ਇਹਨਾਂ ਨੇ ਕਿਹਾ ਹੁਣ ਲੋਕਾਂ ਨੂੰ ਕੁਛ ਤਾਂ ਦਿਖਾਈਏ ਤੇ ਇੱਕ ਸੈਸ਼ਨ ਦੇ ਵਿੱਚ ਬਿੱਲ ਪੇਸ਼ ਕਰ ਦੇਣਗੇ। ਹੋ ਸਕਦਾ ਇਹ ਬਿੱਲ ਦੇ ਵਿੱਚ ਇਹ ਪੇਸ਼ ਕਰਨ ਕਿ ਉਮਰ ਕੈਦ ਜਾਂ ਈਵਨ ਕੈਪੀਟਲ ਪਨਿਸ਼ਮੈਂਟ। ਪਹਿਲੀ ਗੱਲ ਤਾਂ ਸਿੱਖਾਂ ਦੇ ਜਿਹੜਾ ਵੇ ਆਫ ਲਾਈਫ ਹੈ, ਟ੍ਰੈਡੀਸ਼ਨ, ਉਹਦੇ 'ਚ ਅਸੀਂ ਕੈਪੀਟਲ ਪਨਿਸ਼ਮੈਂਟ ਦੇ ਖਿਲਾਫ ਆ, ਮਨੁੱਖੀ ਅਧਿਕਾਰਾਂ ਦਾ ਘਾਣ ਆ, ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ। ਅੱਛਾ, ਜੇ ਕਰ ਵੀ ਦੇਣਗੇ ਕੁਛ, ਉਹ ਪਿਆ ਰਹੂਗਾ ਜਿਵੇਂ ਦੋ ਹਜ਼ਾਰ ਅਠਾਰਾਂ ਦਾ, ਕਿੰਨੇ ਸਾਲ ਹੋ ਗਏ, ਸੱਤ ਸਾਲ ਤੋਂ ਅਮਰਿੰਦਰ ਸਿੰਘ ਦਾ ਕਿਸੇ ਕੋਨੇ 'ਚ ਪਿਆ ਬਿੱਲ, ਇਹਨਾਂ ਦਾ ਵੀ ਪਿਆ ਰਹੂ। ਇਹ ਸਿਰਫ ਲੋਕ ਦਿਖਾਵੇ ਦੀ ਟੈਕਟ। ਹੁਣ ਆ ਜਾਓ ਤੁਸੀਂ ਲੈਂਡ ਪੂਲਿੰਗ, ਪੱਚੀ ਹਜ਼ਾਰ ਕਿੱਲਾ। ਅੱਜ ਅਖਬਾਰ 'ਚ ਆਇਆ ਵਾ ਕਿ ਅੱਠ ਹਜ਼ਾਰ ਕਿਸਾਨਾਂ ਚੋਂ ਸਿਰਫ ਪੰਦਰਾਂ ਨੇ ਕਿਹਾ ਵਾ ਕਿ ਅਸੀਂ ਆਪਣੀ ਜ਼ਮੀਨ ਦੇਣ ਲਈ ਤਿਆਰ ਹਾਂ। ਨੜਿੰਨਵੇਂ ਪੁਆਇੰਟ ਨੌਂ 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 ਨੇ ਰਿਜੈਕਟ ਕਰਤਾ। ਪਰ ਇਹ ਧੱਕੇ ਨਾਲ ਲੈਣਗੇ, ਕਿਉਂਕਿ ਉਹਦੇ ਪਿੱਛੇ ਇਹਨਾਂ ਦੀ ਮਨਸ਼ਾ ਹੈ ਕਿਵੇਂ ਪੈਸੇ ਕਮਾਉਣੇ ਆ, ਜਿਵੇਂ ਮੋਹਾਲੀ ਦੇ ਸੈਕਟਰ ਕੱਟ ਕੇ ਇਕੱਠੀ ਕਰਕੇ ਜ਼ਮੀਨ ਤੇ ਕਿਵੇਂ ਲੈਂਡ ਮਾਫੀਆ ਨੂੰ ਦੇਣੀ ਤੇ ਆਪਣਾ ਕਮਿਸ਼ਨ ਲੈਣਾ, ਸਾਰੀ ਖੇਡ ਕਮਿਸ਼ਨ ਦੀ। ਅੱਗੇ ਆ ਜਾਓ ਅਬੋਹਰ ਕਾਂਡ।
ਜੀ ਬਿਲਕੁਲ।
ਜਿਹੜਾ ਅਬੋਹਰ ਕਾਂਡ ਹੋਇਆ ਵਾ, ਉਹ ਬਹੁਤ ਲਾਅ ਐਂਡ ਆਰਡਰ ਦੀ ਗਿਰਾਵਟ ਵਾਲੀ ਸਿਚੁਏਸ਼ਨ ਆ ਕਿ ਇੱਕ ਬਿਜ਼ਨਸਮੈਨ ਨੂੰ ਗੈਂਗਸਟਰਸ ਸ਼ਰੇਆਮ ਦੱਸ ਕੇ ਕਹਿ ਕੇ ਮਾਰਦੇ ਨੇ।
ਜੀ
ਹੁਣ ਸਰਕਾਰ ਦੇ ਜਦੋਂ ਪਬਲਿਕ ਪ੍ਰੈਸ਼ਰ ਪਿਆ, ਇਹਨਾਂ ਨੇ ਕਿਹਾ ਕੁਛ ਤਾਂ ਕਰਨਾ ਹੀ ਆ। ਇਹਨਾਂ ਨੇ ਚੱਕ ਕੇ ਦੋ ਨੌਜਵਾਨਾਂ ਨੂੰ ਐਨਕਾਊਂਟਰ 'ਚ ਮਾਰਤਾ। ਪਹਿਲੀ ਪਾਰਟੀ ਦੇਖੀ ਆ ਜਿਹੜੀ ਪੋਸਟਰ ਜਾਰੀ ਕਰਕੇ ਕਹਿੰਦੀ ਆ ਕਿ ਬਹੁਤ ਵਧੀਆ ਕੰਮ ਕੀਤਾ। aam aadmi party ਦਾ ਪ੍ਰਧਾਨ ਨੇ ਆਪਣੇ ਫੇਸਬੁੱਕ ਤੇ ਲਾਇਆ ਵਾ, ਬੜੀ ਬਹਾਦਰੀ। ਬਹਾਦਰੀ ਕਾਹਦੀ ਆ ਜੀ? ਨਿਹੱਤੇ ਨੌਜਵਾਨਾਂ ਨੂੰ ਤੁਸੀਂ ਲੈ ਜਾਓ ਪੁਲਿਸ ਪੁਲਿਸ ਕਸਟਡੀ 'ਚ ਤੇ ਉਹਨਾਂ ਨੂੰ ਕਹੋ ਅੱਗੇ ਮੋਹਰੇ ਲਾ ਕੇ ਭੱਜੋ ਤੇ ਮਾਰ ਦਿੰਦੇ ਪਿੱਛੋਂ। ਇਹ ਸਿਰਫ ਫੇਸ ਸੇਵਿੰਗ ਟੈਕਟਿਕ ਆ। ਇਹ ਜਿਹੜੀ ਝੂਠੇ ਐਨਕਾਊਂਟਰਾਂ ਦੀ ਪ੍ਰਣਾਲੀ ਹੈ, ਇਹ ਤਾਂ ਬਹੁਤ ਹੀ ਜ਼ਿਆਦਾ ਗੰਦੀ ਹੈ ਨਾ ਜੀ। This is highly condemnable. ਔਰ ਮੈਨੂੰ ਲੱਗਦਾ ਕਿ ਜਿਹੜੀ ਨੈਕਸਟ ਗਵਰਨਮੈਂਟ ਬਣੇਗੀ, ਇਹ ਹਰ ਝੂਠੇ ਮੁਕਾਬਲੇ ਦਾ ਫੇਅਰ ਜਾਂਚ ਹੋਣੀ ਚਾਹੀਦੀ ਹੈ, ਜਿੰਨੇ ਵੀ ਕੀਤੇ, ਚਾਹੇ ਪਟਿਆਲੇ ਦਾ ਜਸਪ੍ਰੀਤ ਦਾ ਕੀਤਾ। ਸੋ ਇਸ ਕਰਕੇ ਸਾਰੇ ਪਾਸੇ ਫੇਲ ਤੇ ਫਰਾਡ ਸਰਕਾਰ ਹੈ। ਔਰ ਜਿਹੜੇ ਇਹਨਾਂ ਦੇ ਦਿੱਲੀ ਦੇ ਆਗੂ ਨੇ, ਉਹ ਦਿੱਲੀਓਂ ਲੋਕਾਂ ਨੇ ਕੱਢ ਤੇ ਰਿਜੈਕਟ ਕਰਤੇ, ਉਹ ਸਾਡੇ ਸਿਰ ਤੇ ਆਣ ਕੇ ਬਿਠਾਏ ਉਹਨੇ। ਹੈਲੀਕਾਪਟਰ ਝੂਟ ਰਿਹਾ ਕੇਜਰੀਵਾਲ। What purpose does he have? What right does he have? ਔਰ ਕੱਲ bhagwant maan ਸ਼ਰਾਬੀ ਹੋਲ ਹਾਲਤ 'ਚ ਪੱਗ ਦਾ ਲੜ ਕਿਤੇ ਜਾ ਰਿਹਾ, ਆਪ ਕਿਤੇ ਜਾ ਰਿਹਾ, ਬੋਲ ਕੀ ਰਿਹਾ ਵਾ। ਤੇ ਐਸਵਾਈਐਲ ਦੀ ਮੀਟਿੰਗ ਵਿੱਚ ਹਿੱਸਾ ਲਿਆ। ਅਖੇ ਜੀ ਚਨਾਬ ਤੋਂ ਪਾਣੀ ਅਸੀਂ ਲੈ ਲਾਂਗੇ। How can you do that? International treaty ਹੈ, ਤੁਸੀਂ ਪਾਕਿਸਤਾਨ ਤੋਂ ਕਨਾਲ ਬਣਾ ਲਓਗੇ? ਐਡੀ ਰਬਿਸ਼ ਆਰਗੂਮੈਂਟ ਪੇਸ਼ ਕਰਦਾ, ਆਪਣਾ ਮਜ਼ਾਕ ਉਡਾਉਂਦਾ ਸਾਰੇ ਕੇਂਦਰ 'ਚ। ਅੱਛਾ, ਮੰਨ ਲਿਓ ਚਨਾਬ ਤੋਂ ਤੁਹਾਨੂੰ ਕਹਿੰਦੇ ਚੰਗਾ ਜੀ ਨਹਿਰ ਬਣਾ ਲਓ, ਅੱਜ ਬਣ ਜੂਗੀ? ਸੋ ਤੁਸੀਂ ਆਪਣਾ ਇੱਕ ਸਟੈਂਡ ਲਓ ਕਿ ਜ਼ਮੀਨਾਂ ਲੋਕਾਂ ਦੀਆਂ ਵਾਪਸ ਹੋ ਚੁੱਕੀਆਂ। Sorry, we can not in any manner allow this canal to be constructed. ਗੱਲ ਤਾਂ ਇੰਨੀ ਹੈ ਸਿਰਫ। ਇਹ ਹੁਣ ਪੁਸਤਕ ਨੂੰ ਪੰਜਾਬ ਦੇ ਸਾਰੇ ਸਕੂਲਾਂ 'ਚ, ਸਰ- ਸਾਰੇ ਸਰਕਾਰੀ ਅਦਾਰਿਆਂ 'ਚ ਵੇਚਣਗੇ, ਉਹਨੂੰ ਲਵਾਉਣਗੇ ਘੱਟੋ ਘੱਟ ਆਪਣੀ ਵਾਹ ਵਾਹ ਖੱਟਣ ਲਈ, ਸ਼ਾਇਦ ਪੈਸੇ ਵੀ ਕਮਾ ਲੈਣ। ਅੱਛਾ, ਇਹਨਾਂ ਨੂੰ ਪੁੱਛੋ ਜਿਹੜੀ ਤੁਹਾਡੀ ਪਹਿਲਾ ਪੁਸਤਕ ਸੀ ਸਵਰਾਜ ਕਿੱਥੇ ਆ? ਹਮ ਤਾਂ ਬੱਲਬ ਵੀ ਚੇਂਜ ਕरेंगे ਨਾ, ਉਹ पूछ ਕੇ ਕरेंगे ਕਿੱਥੇ ਆ ਸਵਰਾਜ। ਕਦੀ ਕਿਸੇ ਨੇ ਪੜ੍ਹੀ ਹੈ? ਕੇਜਰੀਵਾਲ ਨੇ ਆਪ ਪੜ੍ਹੀ ਹੈ? ਉਹਦੇ ਸਭ ਤੋਂ ਵੱਡਾ ਨੁਕਤਾ ਸੀ ਲੋਕਪਾਲ। ਪੰਜਾਬ ਦਾ ਲੋਕਪਾਲ ਤਾਂ ਟੁੱਥਲੈਸ ਆ, ਹੈ ਹੀ ਕੁਝ ਪੱਲੇ ਨਹੀਂਗਾ, ਕੋਈ ਸ਼ਿਕਾਇਤ ਹੀ ਨਹੀਂ ਕਰਨ ਜਾਂਦਾ। ਤੇ ਪਹਿਲਾ ਸਭ ਤੋਂ ਵੱਡਾ ਸਟਾਰ ਪੁਆਇੰਟ ਸੀ ਲੋਕਪਾਲ, ਉਹਦੇ ਤੇ ਅੰਦੋਲਨ ਹੋਇਆ ਸੀ ਰਾਨੇ ਦਾ। ਜਦ ਲੋਕਪਾਲ ਹੀ ਨਹੀਂ ਬਣਾਇਆ ਤੇ ਬਾਕੀ ਪੁਸਤਕਾਂ ਤੋਂ ਕੀ ਕਰਾਉਣਾ? ਸਾਰਾ ਫਰਾਡ।